ਤੋਂ ਕਰ ਲਓ ਚੈੱਕ ਕਿਹੜੀ ਸ਼ਾਰਟ ਵੀਡੀਓ ਤੁਹਾਨੂੰ ਝੋਟੀ ਦਿਖਾ ਰਹੇ ਆ। 15 ਸੇਰੀ ਤੁਹਾਨੂੰ ਝੋਟੀ ਅੱਜ ਕਵਰ ਕਰਕੇ ਦੇਣ ਲੱਗੇ ਆ। ਵੱਡੀ ਵੀਡੀਓ 'ਚ ਆਪਾਂ ਧਾਰਾ ਮਾਰ ਕੇ ਆ। ਦੇਖੋ ਜੀ, ਡਾਂਗਾ ਵਰਗੇ ਝੋਟੀ ਨੇ ਥਣ ਕੱਢਿਆ ਤੇ ਮਗਰ ਆ ਗਿਆ ਮਿਲਕਾ ਕੱਟਾ। ਦੂਜਾ ਸੂਆ ਬਾਈ ਰਾਜਨ?
ਦੂਜਾ ਸੂਆ ਸੂਆ, ਕੱਲ ਦੀ ਝੋਟੀ ਸੂਈ ਆ।
ਓਕੇ।
14 ਕਿਲੋ ਪਲੂਣ ਨੇ ਦਿੱਤਾ, 15 ਕਿਲੋ ਦੁੱਧ ਖਰਾ ਬਾਦੂ, ਹੁਣ 10 11 ਕਿਲੋ ਬੌਲੀ ਤੇ ਆ, ਕੱਲ ਦੀ ਸੂਈ ਵੀ ਆ।
ਆ ਜਾ ਇੱਧਰ ਮੜਾ। ਖੋਲ ਕੇ ਤੋਰੀ ਬਾਈ।
2:30 ਵਜੇ ਦੀ ਤੋਰ ਪੁੱਤ।
ਤੇ ਇੱਕ ਬਾਈ ਕੋਲੇ ਆ ਗਈ।
ਇਹਦੇ ਥੱਲੇ 14 ਕਿਲੋ ਦੁੱਧ ਤਿਆਰ ਆ, ਆਪਾਂ 13 ਕਹਿ ਕੇ ਦੇਵਾਂਗੇ।
ਮੁੱਲ ਤੇ ਮਗਰ ਇਹਦੇ ਬੱਚਾ। ਕਿੰਨੇ ਦਿਨਾਂ ਦੀ ਸੂਈ ਆ?
25 ਦਿਨਾਂ ਦੀ ਸੂਈ ਵੀ ਆ ਇਹ। ਚਾਰ ਡੰਗ ਚੋਲੇ, 13 14 ਕਿਲੋ ਦੁੱਧ ਤਿਆਰ ਆ ਰੈਡੀ।
ਤੇ ਆ ਦੇਖੋ, ਮੇਨ ਤੁਹਾਨੂੰ ਆਹ ਦਿਖਾਈਏ, ਕੱਲ ਦੀ ਸੂਈ ਹੈ, ਜੇਰ ਜੱਪਾ ਸਭ ਕੁਝ ਕੰਪਲੀਟ ਹੈ ਜੀ। ਕੁਆਲਿਟੀ ਕਰੋ ਚੈੱਕ ਹਨਾ, ਉਵੇਂ ਨਹੀਂ ਗੱਲ ਹੈਗੀ, ਜਾਮਣ ਵਰਗੀ ਕਾਲੀ, ਬਸ ਐਂ ਕਕਾ ਲਈ।
ਮੈਂ ਕਹਿੰਦਾ ਭਾਵੇਂ ਦੀ ਪਿੰਡੇ ਵੇ ਦੀ ਪੱਗ ਬੰਨ ਲੈ ਬੰਦਾ, ਇਹ ਜਿਹਾ ਰੰਗ ਲੱਗਿਆ।
ਜਮਾ ਜਮਾ ਜਮਾ। ਤੇ ਮੁੱਲ ਬਾਈ ਫੋਨ ਤੇ ਦਾ ਜਾਇਜ਼ ਹੀ ਹੋਊ ਜਮਾ।
ਮੁੱਲ ਇਹਦਾ ਫੋਨ ਤੇ ਕਰਾਂਗੇ ਬੂਟੇ, ਦੇ ਕੇ ਮੋੜਾਂਗੇ। ਝੋਟੀ 15 16 ਸੇਰੀ ਹੈ।
ਜਮਾ ਜਮਾ। ਤੇ ਨੰਬਰ ਬੋਲੀ ਬਾਈ।
ਨੰਬਰ 98763 ਬੂਟੇ 47016।
ਓਕੇ ਜੀ, ਜਰੂਰ ਕਰਿਓ ਬਾਈ ਨਾਲ ਸੰਪਰਕ। ਪਿੰਡ ਸਹਿਣੇ ਤੋਂ ਵੀਡੀਓ ਕਵਰ ਕੀਤੀ ਆ, ਵੱਡੀ ਵੀਡੀਓ ਵੀ ਆਪਣੇ ਚੈਨਲ ਤੇ ਚੱਲੀ ਜਾਂਦੀ। ਧੰਨਵਾਦ ਜੀ।